ਚੰਡੀਗੜ੍ਹ ਦੇ ਸਾਰੇ ਹੀ মিডিਆ ਸਾਥੀਆਂ ਦਾ ਅੱਜ ਦੀ ਇਸ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਦੇ ਲਈ ਤੁਸੀਂ ਪਹੁੰਚੇ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ ਔਰ ਤੁਹਾਨੂੰ ਸਾਰਿਆਂ ਨੂੰ ਵੈਲਕਮ ਸਾਥੀਓ ਜਿਸ ਦਿਨ ਦੀ ਆਵਾਦੀ ਪਾਰਟੀ ਦੀ ਭਵੰਤਮਾਨ ਜੀ ਦੀ ਅਗਵਾਈ ਦੇ ਵਿੱਚ ਸਰਕਾਰ ਬਣੀ ਹੈ ਸਵਾ 3 ਸਾਲ ਪਹਿਲਾਂ ਉਸ ਦਿਨ ਤੋਂ ਹੀ ਲੋਕਾਂ ਨੂੰ ਬੈਸਟ ਪੋਸੀਬਲ ਸਰਵਿਸਿਜ਼ ਦੇਣ ਦੇ ਲਈ ਪੰਜਾਬ ਸਰਕਾਰ ਔਰ ਖਾਸ ਤੌਰ ਤੇ ਸਾਡਾ ਡਿਪਾਰਟਮੈਂਟ ਹੈ ਜਿਹੜਾ ਗੁੱਡ ਗਵਰਨੈਂਸ ਐਂਡ ਆਈਟੀ ਇਹ ਲੋਕਾਂ ਨੂੰ ਸਰਵਿਸਿਜ਼ ਦੇਣ ਦੇ ਲਈ ਜਿਹੜੇ ਕਿ ਸੇਵਾ ਕੇਂਦਰ ਚਲਾਉਣ ਦੀ ਜ਼ਿੰਮੇਵਾਰੀ ਹੈ ਸਾਡੇ ਡਿਪਾਰਟਮੈਂਟ ਦੇ ਉੱਪਰ ਉਹਦੇ ਵਿੱਚੋਂ ਲੋਕਾਂ ਨੂੰ ਬਿਹਤਰੀਨ ਸਹੂਲਤਾਂ ਦੇਣ ਦੇ ਲਈ ਵਚਨਬੱਧ ਹੈ ਇਹਦੇ ਲਈ ਰੈਗੂਲਰ ਤੌਰ ਦੇ ਉੱਪਰ ਰਿਵਿਊ ਮੀਟਿੰਗਸ ਦੇ ਜਿਹੜੀਆਂ ਉਹ ਮਹਿਕਮੇ ਦੀਆਂ ਸਾਰੇ ਡਿਪਟੀ ਕਮਿਸ਼ਨਰਸ ਦੇ ਨਾਲ ਉਹ ਹੁੰਦੀਆਂ ਰਹਿੰਦੀਆਂ ਨੇ ਅੱਜ ਵੀ ਪੰਜਾਬ ਦੇ ਸਾਰੇ ਡਿਪਟੀ ਕਮਿਸ਼ਨਰਸ ਦੇ ਨਾਲ ਸਾਡੀ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਮੀਟਿੰਗ ਹੋਈ ਹੈ ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ ਦੀ ਤਾਰੀਖ ਦੇ ਵਿੱਚ ਪੰਜਾਬ ਦੇ ਵਿੱਚ ਸਰਵਿਸ ਡਿਲੀਵਰੀ ਟੂ ਸਿਟੀਜ਼ਨਸ ਆਮ ਲੋਕਾਂ ਨੂੰ ਸਹੂਲਤਾਂ ਮਹੱਈਆ ਕਰਾਉਣ ਦੇ ਵਿੱਚ ਸੇਵਾ ਕੇਂਦਰਾਂ ਦੇ ذریعے ਉਹਦੀ ਜਿਹੜੀ ਪੈਂਡੈਂਸੀ ਹੈ ਉਹ ਲੋਇਸਟ ਇਨ ਦਾ ਕੰਟਰੀ ਹੈ ਫੋਰ ਐਗਜ਼ਾਮਪਲ ਅੱਜ ਤੱਕ 1 ਸਾਲ ਦੇ ਵਿੱਚ ਪਿਛਲੇ ਸਾਲ 18 ਜੂਨ 24 ਤੋਂ ਲੈ ਕੇ ਅੱਜ 17 ਜੂਨ ਤੱਕ ਕੱਲ ਤੱਕ 48,85,659 ਲੋਕਾਂ ਨੇ ਅਪਲਾਈ ਕੀਤਾ ਜਿਦੇ ਚੋ 5868 ਸਰਵਿਸ ਲੋਕਾਂ ਦੇ ਸਰਵਿਸ ਨੇ ਜਿਹੜੀਆਂ ਯਾਨੀ ਕਿ .12% .12% ਲੋਕਾਂ ਨੇ ਸਰਵਿਸਿਸ ਨੇ ਜਿਹੜੀਆਂ ਉਹ ਬਿਯੋਂਡ ਟਾਈਮ ਲਾਈਨ ਡਿਲੇਡ ਨੇ ਇਹਦਾ ਮਤਲਬ ਇਹ ਹੈ ਕਿ ਜੇ 100 ਬੰਦਿਆਂ ਨੇ ਅਪਲਾਈ ਕੀਤਾ ਤਾਂ ਇੱਕ ਬੰਦੇ ਦਾ ਕੰਮ ਵੀ ਵੱਜਵੇਂ ਦਿਨਾਂ ਤੋਂ ਉੱਪਰ ਨਹੀਂ ਗਿਆ ਹੈਗਾ ਵੱਜਵੇਂ ਦਿਨਾਂ ਦੇ ਵਿੱਚ ਉਹਨਾਂ ਨੂੰ ਉਹ ਸਰਵਿਸ ਹੈ ਉਹ ਦਿੱਤੀ ਜਾ ਚੁੱਕੀ ਹੈ ਇਸ ਤੋਂ ਇਲਾਵਾ ਲੋਕਾਂ ਨੂੰ ਦੇ ਖੱਜਲ ਖਵਰੀ ਔਰ ਕਰਪਸ਼ਨ ਨੂੰ ਖਤਮ ਕਰਨ ਦੇ ਲਈ ਸਾਡੇ ਸੂਬੇ ਦੇ ਵਿੱਚ ਜਿੰਨੇ ਪਟਵਾਰੀ ਨੇ ਜਿੰਨੇ ਐਮਸੀ ਸਰਪੰਚ ਔਰ ਨੰਬਰਦਾਰ ਉਹਨਾਂ ਨੂੰ ਆਨ ਬੋਰਡ ਕੀਤਾ ਜਾ ਚੁੱਕਿਆ ਯਾਨੀ ਕਿ ਬੰਦੇ ਨੇ ਚਾਹੇ ਕਨੈਕਟ ਪੋਰਟਲ ਦੇ ਉੱਪਰ ਅਪਲਾਈ ਕਰ ਦਿੱਤਾ ਚਾਹੇ ਸੇਵਾ ਕੇਂਦਰ ਦੇ ਵਿੱਚ ਜਾ ਕੇ ਅਪਲਾਈ ਕਰ ਦਿੱਤਾ ਤੇ ਉੱਪਰ ਤੋਂ ਲੈ ਕੇ ਥੱਲੇ ਤੱਕ ਪਟਵਾਰੀ ਦੇ ਥਰੂ ਹੁੰਦੇ ਸਰਪੰਚ ਨੰਬਰਦਾਰ ਐਮਸੀ ਤੱਕ ਉਹਨਾਂ ਦੀ ਵੈਰੀਫਿਕੇਸ਼ਨ ਹੈ ਜਿਹੜੀ ਉਹ ਆਨਲਾਈਨ ਹੋਣੀ ਹੈ ਤੇ ਇਹਦੇ ਲਈ ਤਕਰੀਬਨ 98% ਪਟਵਾਰੀ ਜਿਹੜੇ ਇਹ ਮਲਾਜ਼ਮ ਨੇ ਪਟਵਾਰੀ ਨੰਬਰਦਾਰ ਔਰ ਐਮਸੀ ਸਰਪੰਚ ਉਹ ਆਨਬੋਰਡ ਹੋ ਚੁੱਕੇ ਨੇ ਸੋ ਮੈਂ ਸਮਝਦਾ ਕਿ ਇਹ ਜਿਹੜੀ ਪੈਂਡੈਂਸੀ ਹੈ ਇਹ ਜਿਹੜੀ ਸਰਵਿਸ ਡਿਲੀਵਰੀ ਹੈ ਇਹ ਪੂਰੇ ਮੁਲਕ ਦੇ ਵਿੱਚੋਂ ਸਭ ਤੋਂ ਵਧੀਆ ਸਭ ਤੋਂ ਐਫੀਸ਼ੀਐਂਟ ਹੈ ਕਿ ਜਦ ਇੱਕ ਬੰਦੇ ਦੀ ਜਿਹੜੀ ਸਰਵਿਸ ਡਿਲੀਵਰੀ ਹੈ ਉਹ ਬਿਯੋਂਡ ਟਾਈਮ ਲਾਈਨ ਨਹੀਂ ਹੈਗੀ ਇਹਦੇ ਨਾਲ ਅਸੀਂ ਸਾਡਾ ਡਿਪਾਰਟਮੈਂਟ ਹੈ ਜਿਹੜਾ ਉਹ ਪੂਰੇ ਪੰਜਾਬ ਦੇ ਵਿੱਚ ਉਹਨਾਂ ਮੁਲਾਜ਼ਮਾਂ ਦੇ ਉੱਪਰ ਵੀ ਰਿਵਿਊ ਕਰਦਾ ਹੈ ਜਿਹੜੇ ਕਿ ਸਮੇਂਬੱਧ ਤਰੀਕੇ ਦੇ ਨਾਲ ਬਿਨਾ ਕਿਸੇ ਪੈਂਡੈਂਸੀ ਦੇ ਉਹਨਾਂ ਨੂੰ ਸਰਵਿਸ ਲੋਕਾਂ ਨੂੰ ਦਿੰਦੇ ਨੇ ਇਹਦੇ ਨਾਲ ਨਾਲ ਜਿਹੜੇ ਕੋ ਹੈਬਿਚੁਅਲ ਡਿਲੇਅਰਸ ਨੇ ਜਾਣ ਬੁੱਝ ਕੇ ਖਰਾਬ ਕਰਦੇ ਨੇ ਉਹਨਾਂ ਦਾ ਵੀ ਲਿਸਟ ਹੈ ਜਿਹੜੀ ਸਾਡੇ ਕੋਲ ਪੂਰੇ ਪੰਜਾਬ ਦੇ ਵਿੱਚ ਕਿਹੜੇ ਵਿਭਾਗ ਦੇ ਵਿੱਚ ਕਿਹੜਾ EMPLOYEE ਡਿਲੇ ਕਰਦਾ ਹੈ ਉਹਦਾ ਵੀ ਰਿਵਿਊ ਹੈ ਜਿਹੜਾ ਉਹ ਹੁੰਦਾ ਤੇ ਉਹਨਾਂ ਬਾਰੇ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਉਹ ਕਰਨ ਦੀ ਡਿਪਟੀ ਕਮਿਸ਼ਨਰ ਨੂੰ ਹਦਾਇਤ ਹੈ ਜਿਹੜੀ ਅੱਜ ਦੇ ਦਿੱਤੀ ਗਈ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਅੱਜ ਦੀ ਤਾਰੀਖ ਦੇ ਵਿੱਚ ਜਿੰਨੀਆਂ ਤਕਰੀਬਨ 438 ਸਰਵਿਸਿਜ਼ ਅਸੀਂ ਸੇਵਾ ਕੇਂਦਰਾਂ ਦੇ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਦੇ ਰਹੇ ਹਾਂ ਉਹ ਸਭ ਤੋਂ ਐਫੀਸ਼ੀਐਂਟ ਸਭ ਤੋਂ ਵਧੀਆ ਸਭ ਤੋਂ ਸਟ੍ਰੀਮਲਾਈਨਡ ਤੇ ਸਭ ਤੋਂ ਸਮੇਂਬੱਧ ਤਰੀਕੇ ਦੇ ਵਿੱਚ ਸਰਵਿਸਿਜ਼ ਦੇਣ ਵਾਲਾ ਪੰਜਾਬ ਹੈ ਜਿਹੜਾ ਉਹ ਅੱਜ ਸੂਬਾ ਪਹਿਲੇ ਨੰਬਰ ਤੇ ਆ ਚੁੱਕਿਆ ਇਸ ਤੋਂ ਪਹਿਲਾਂ ਹੋਰ ਵੀ ਬਹੁਤ ਸਾਰੀਆਂ ਸਰਵਿਸਿਜ਼ ਜਿਵੇਂ ਕਿ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਈਜ਼ੀ ਜਮ੍ਹਾਂਬੰਦੀ ਈਜ਼ੀ ਰਜਿਸਟਰੀ ਜਿਹੋ ਜੇ ਉਪਰਾਲੇ ਨੇ ਜਿਹੜੇ ਉਹ ਸਰਕਾਰ ਵੱਲੋਂ ਕੀਤੇ ਜਾ ਚੁੱਕੇ ਨੇ ਤਾਂ ਕਿ ਲੋਕਾਂ ਨੂੰ ਘਰ ਬੈਠਿਆਂ ਨੂੰ ਹਰ ਸਰਵਿਸ ਜਿਹੜੀ ਉਹ ਮਿਲੇ ਸੋ ਮੈਨੂੰ ਇਹ ਦੱਸਦੇ ਹੋ ਇਹ ਖੁਸ਼ੀ ਵੀ ਹੋ ਰਹੀ ਹੈ ਔਰ ਮੈਂ ਸਮਝਦਾ ਕਿ ਇਹਦੇ ਚ ਬਹੁਤ ਵਧੀਆ ਔਰ ਵੱਡਾ ਸਹਿਯੋਗ ਸਾਡੇ ਡਿਪਾਰਟਮੈਂਟ ਦਾ ਜ਼ਿੰਮੇਵਾਰੀ ਹੈ ਇਹ ਡਿਪਟੀ ਕਮਿਸ਼ਨਰਸ ਨੇ ਵੀ ਪੰਜਾਬ ਦੇ ਵਿੱਚ ਇਹਦਾ ਵਧੀਆ ਰੋਲ ਜਿਹੜਾ ਉਹ ਆਦਾ ਕਰ ਰਹੇ ਨੇ ਸੋ ਪੂਰੇ ਪੰਜਾਬ ਨੂੰ ਸਭ ਤੋਂ ਵਧੀਆ ਐਫੀਸ਼ੀਅੰਟ ਸਰਵਿਸਿਜ਼ ਦੇ ਇੰਦੇ ਲਈ ਮੁਬਾਰਕਬਾਦ ਦਿਨੇਓ ਮਨਜੋ ਜੋ ਬੇਸਿਕ ਸਰਵਿਸਿਜ਼ ਹੈ ਉਸਮੇ ਚੇਂਜ ਆਫ ਐਡਰੈਸ ਇਸਮੇ ਸਿਫ 15% ਹੀ ਆਪ ਲੋਕ ਕਰ ਪਾਏ 428 ਲੋਕੋ ਨੇ ਅਪਲਾਈ ਕੀਤਾ ਥਾ इसमें सिर्फ 668 लोगों का है तो चेंज ऑफ एड्रेस सबसे बेसिक होता है अगर इसमें ही नहीं नहीं आप आ, आप आप वो देख रहे हो आर्म्स लाइसेंस में ये आप देखिए होम की सर्विस होम की सर्विस है देखिए ऐसा है कि आ, होम की सर्विसेज जो है वो क्योंकि सांझ के अंदर के नीचे आती हैं वो एसएसपीस के अंडर आती हैं हमने डीसीएस को वो भी बोला क्योंकि सरकार का एक इन प्रिंसिपल डिसीजन है कि जो वेपन्स हैं

ਕਿਸੇ ਵਜ੍ਹਾ ਨਾਲ ਡਿਪਾਰਟਮੈਂਟ ਦਾ ਜਿਹੜਾ ਈਜ਼ੀ ਕੀਤਾ ਹੈਗਾ ਇਹਨਾਂ ਨੇ ਜਮ੍ਹਾਂਬੰਦੀ ਹਾਂ ਜੀ ਤੇ ਨਾਲ ਹੀ ਜਿਹੜਾ ਹੈਗਾ ਪਾਇਲਟ ਪ੍ਰੋਜੈਕਟ ਨਹੀਂ ਦੇਖੋ ਸਾਡਾ ਡਿਪਾਰਟਮੈਂਟ ਹੈ ਜਿਹੜਾ ਮੈਂ ਤੁਹਾਡੀ ਗੱਲ ਸਮਝ ਗਿਆ ਤੁਸੀਂ ਜਿਹੜਾ ਜਮ੍ਹਾਂਬੰਦੀ ਦੀ ਗੱਲ ਕਰਦੇ ਹੋ ਇਹ ਕਈ ਡਿਪਾਰਟਮੈਂਟਸ ਇਹੋ ਜਿਹੇ ਸੀਗੇ ਜਿਹੜੇ ਕਿ ਅੱਜ ਤੋਂ ਮਹੀਨਾ 2 ਮਹੀਨੇ ਪਹਿਲਾਂ ਜਿਹੜੇ ਕਿ ਆਫਲਾਈਨ ਚੱਲਦੇ ਸੀਗੇ ਜਿਹਦੇ ਵਿੱਚ ਰੈਵਨਿਊ ਦਾ ਹੋ ਗਿਆ ਹੁਣ ਉਹ ਵੀ ਰੈਵਨਿਊ ਈਜ਼ੀ ਜਮਾਂਬੰਦੀ ਈਜ਼ੀ ਰਜਿਸਟਰੀ ਕਰਕੇ ਅਸੀਂ ਉਹਦਾ ਵੀ ਜਿਹੜਾ ਪ੍ਰੀਵਿਊ ਹੈ ਉਹ ਸਾਡੇ ਡਿਪਾਰਟਮੈਂਟ ਦੇ ਕੋਲੇ ਆ ਜਾਣਾ ਜਿਦੇ ਵਿੱਚ ਅਸੀਂ ਉਹਨਾਂ ਦੀ ਉਹਨਾਂ ਉਹ ਉਹਨਾਂ ਦੀ ਡਿਲੀਵਰੀ ਆਫ ਸਰਵਿਸ ਕਿਵੇਂ ਹੈ ਉਹ ਅਸੀਂ ਮਾਨੀਟਰ ਕਰ ਸਕਾਂਗੇ ਇਸੇ ਤਰੀਕੇ ਦੇ ਨਾਲ ਅਸੀਂ ਟਰਾਂਸਪੋਰਟ ਦੀਆਂ ਬਹੁਤ ਸਾਰੀਆਂ ਸਰਵਿਸਿਜ਼ ਨੇ ਜਿਹੜੀਆਂ ਕਿ ਉਹ ਆਪਣੇ ਆਪ ਦੇ ਵਿੱਚ ਇਨ ਸਾਈਲੋ ਅਲੱਗ ਹੀ ਚੱਲਦੀਆਂ ਸੀਗੀਆਂ ਆਫਲਾਈਨ ਹੁੰਦੀਆਂ ਸੀਗੀਆਂ ਇਸ ਕਰਕੇ ਉਹਨਾਂ ਦੀ ਮਾਨੀਟਰੀਂਗ ਨਹੀਂ ਹੁੰਦੀ ਸੀ ਹੁਣ ਉਹ ਸਰਵਿਸਿਜ਼ ਵੀ ਜਦੋਂ ਸਾਡੇ ਅੰਡਰ ਆ ਜਾਣਗੀਆਂ ਤੇ ਉਹਦੇ ਨਾਲ ਸਾਡਾ ਡਿਪਾਰਟਮੈਂਟ ਹੀ ਮਾਨੀਟਰ ਕਰੂਗਾ ਕਿ ਕਿਹੜੇ ਮੈਕਮੇਂ ਦੇ ਵਿੱਚ ਕਿਹੜੀ ਸਰਵਿਸ ਕਿਹੜੇ ਅਫਸਰ ਜਾਂ ਕਲਰਕ ਕੋਲੇ ਜਾਂ ਸੁਪਰਡੈਂਡ ਕੋਲੇ ਪੈਂਡਿੰਗ ਪਈ ਹੈ ਉਹ ਮੋਨਿਟਰ ਜਦੋਂ ਹੋ ਜਾਊਗਾ ਤੇ ਉਹਦੀ ਸਰਵਿਸ ਡਿਲੀਵਰੀ ਜਿਹੜੀ ਉਹ درست ਹੋ ਜਾਊਗੀ ਸੋ ਮੇਰੇ ਕਹਿਣ ਦਾ ਮਤਲਬ ਜਦੋਂ ਐਡੀਸ਼ਨਲ ਕੰਮ ਆਊਗਾ ਤੇ ਡਿਪਾਰਟਮੈਂਟ ਦੇ ਉੱਪਰ ਬੋਝ ਤਾਂ ਜ਼ਰੂਰ ਪੈਂਦਾ ਪਰ ਜਦੋਂ ਲੋਕਾਂ ਨੂੰ ਚੰਗੀ ਸਰਵਿਸ ਦੇਣੀ ਹੈ ਜਿਹਦੇ ਲਈ ਅਸੀਂ ਵਚਨਬੱਧ ਹਾਂ ਤੇ ਫਿਰ ਬੋਝ ਹੈ ਜਿਹੜਾ ਉਹ ਵੀ ਚੰਗਾ ਲੱਗਦਾ ਅਮਨ ਜੀ ਟੋਟਲ ਕਿੰਨੇ ਡਿਪਾਰਟਮੈਂਟ ਹੈ ਜਿੰਨਾ ਜੀ ਜ਼ੀਰੋ ਪੋਟੈਂਸੀ ਹੈ ਕੋਈ ਡਿਪਾਰਟਮੈਂਟ ਦਾ ਹੈਗਾ ਤੇ ਜਿੰਨੇ ਜ਼ੀਰੋ ਪੋਟੈਂਸੀ ਹੋਵੇ ਨਹੀਂ ਡਿਪਾਰਟਮੈਂਟ ਵਾਈਜ਼ ਸਰਵਿਸ ਵਾਈਜ਼ ਜ਼ਰੂਰ ਹੈ ਜੀ ਸਾਡੇ ਕੋਲ ਡਿਪਟੀ ਕਮਿਸ਼ਨਰ ਵਾਈਜ਼ ਹੈ ਜਿਹੜੀ ਅਸੀਂ ਉਹ ਲੈਨੇ ਆ ਜਿਵੇਂ ਫੋਰ ਐਗਜ਼ਾਮਪਲ ਜੇ ਡਿਪਲੀਕੇਸ਼ਨ ਦੀ ਗੱਲ ਕਰ ਲਈਏ ਪਠਾਨਕੋਟ ਪੁਆਇੰਟ 06% ਯਾਨੀ ਕਿ 1% ਵੀ ਸਾਰੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਵੀ ਸਰਵਿਸ ਹੈ ਜਿਹੜੀ ਐਸੈਂਸ਼ੀਅਲ ਸਰਵਿਸਿਜ਼ ਨੇ ਸਿਰਫ ਔਰ ਸਿਰਫ ਜਿਹੜਾ ਥੋੜਾ ਬਹੁਤ ਜਿਵੇਂ ਭਾਈ ਸਾਹਿਬ ਨੇ ਗੱਲ ਕੀਤੀ ਜਿਹੜਾ ਥੋੜਾ ਬਹੁਤ ਡਿਲੇ ਹੁੰਦਾ ਹੈ ਉਹ ਸਿਰਫ ਔਰ ਸਿਰਫ ਕਿਉਂਕਿ ਜੋ ਸਰਕਾਰ ਦੀ ਇੱਕ ਪਾਲਿਸੀ ਹੈ ਕਿ ਵੈਪਨਸ ਨੂੰ ਆਰਮਸ ਨੂੰ ਪ੍ਰਮੋਟ ਜ਼ਿਆਦਾ ਨਹੀਂ ਕਰਨਾ ਉਹਦੇ ਵਿੱਚ ਇੱਕ ਪੁਲਿਸ ਹੋਮ ਡਿਪਾਰਟਮੈਂਟ ਦੇ ਵਿੱਚ ਡਿਲੇ ਹੁੰਦਾ ਬਾਕੀ ਕਿਸੇ ਡਿਪਾਰਟਮੈਂਟ ਦੇ ਵਿੱਚ ਕੋਈ ਕੋਈ ਸਰਵਿਸ ਡਿਲੀਵਰੀ ਡਿਲੇ ਨਹੀਂ ਹੈ ਕੋਈ ਚਾਂਟ ਸੀਟ ਵਗੈਰਾ ਕਰਦਾ ਕਿਸੇ ਨੂੰ ਨੋਟਿਸ ਕੀਤਾ ਕਿਹਨੇ ਕਿਹਨਾਂ ਜਿਹੜੇ ਜਿਹੜੇ ਕਿ ਉਹ ਚਾਹਤ ਸੀ ਜਿਹੜੇ ਕਮਚਾਰੀਆਂ ਦਾ ਤੁਸੀਂ ਕਹਿ ਕਿ ਜਿਹੜੇ ਡਿਪਾਰਟਮੈਂਟਸ ਦੇ ਹੈਗੇ ਨੇ ਕੀ ਕਰਵਾਈ ਕਰੂ ਜਿਹੜੇ ਨਹੀਂ ਨਹੀਂ ਜਿਹੜੇ ਜਿਹੜੇ ਡਿਲੇ ਹੋ ਰਹੇ ਨੇ ਜਿਹੜੇ ਹੈਬਿਚੁਅਲ ਡਿਲੇਸ ਨੇ ਉਹ ਡਿਪਟੀ ਕਮਿਸ਼ਨਰ ਨੂੰ ਅਸੀਂ ਕਹਿ ਦਿੰਦਾ ਕਿ ਜੇ ਤੁਹਾਨੂੰ ਕੋਈ ਆਪਣੇ ਡਿਪਾਰਟਮੈਂਟ ਦੇ ਵਿੱਚ ਆਪਣੇ ਜ਼ਿਲ੍ਹੇ ਦੇ ਵਿੱਚ ਇਹ ਜਿਹਾ ਲੱਗਦਾ ਤਾਂ ਉਹਦੇ ਉੱਪਰ ਕਾਰਵਾਈ ਕੀਤੀ ਜਾਵੇ ਜਿਹੜੇ ਕੋਈ ਲੱਗਦਾ ਕਿ ਬਹੁਤ ਵਧੀਆ ਕੰਮ ਕਰਦੇ ਨੇ ਜਿਸ ਦਿਨ ਐਪਲੀਕੇਸ਼ਨ ਆਈ ਤੇ ਨਾਲ ਦੀ ਨਾਲ ਹੀ ਉਹਨੂੰ ਕਲੀਅਰ ਕਰ ਦਿੱਤਾ ਤੇ ਉਹਨੂੰ ਰਿਵਾਰਡ ਕੀਤਾ ਜਾਵੇ ਇਹ ਤਾਂ ਇਹ ਤਾਂ ਇੱਕ ਵੈਸੀ ਮੈਂ ਸਮਝਦਾ ਕਿ ਚੰਗਾ ਕੰਮ ਕਰਨ ਵਾਲੇ ਨੂੰ ਥਾਪੀ ਤੇ ਮਾੜਾ ਕੰਮ ਕਰਨ ਵਾਲੇ ਨੂੰ ਉਹ ਨੂੰ ਕਿਚਾਈ ਜਿਹੜੀ ਹੋਣੀ ਚਾਹੀਦੀ ਹੈ ਸਮਝ ਜੀ ਤੁਸੀਂ ਕਹਿੰਦੇ ਪਠਾਨਕੋਟ ਦੇ ਸਰਵਿਸ ਸਭ ਤੋਂ ਵਧੀਆ ਰਹੀਆਂ ਤੇ ਮਾੜੀ ਕਾਰਗੁਜ਼ਾਰੀ ਦਾਸ ਨਹੀਂ ਨਹੀਂ ਮਾੜੀ ਕਾਰਗੁਜ਼ਾਰੀ ਐਸਾ ਚ ਕਿਸੇ ਦੀ ਨਹੀਂ ਰਹੀ ਜਿਵੇਂ ਹੁਣ ਜਦੋਂ ਤੁਹਾਨੂੰ ਮੈਂ ਕਹਿ ਰਿਹਾ ਵੀ ਫਤੇਗੜ ਸਾਹਿਬ 0.21 ਹੈ ਥੈਟ ਮੀਨਸ ਇੱਕ ਬੰਦੇ ਦਾ ਕੰਮ ਉੱਥੇ ਵੀ ਬਿਯੋਂਡ ਟਾਈਮ ਲਾਈਨ ਨਹੀਂ ਹੈ ਪੂਰੇ ਪੰਜਾਬ ਦੀ ਐਵਰੇਜ ਉਹ 0.12% ਹੈ ਸਭ ਤੋਂ ਸਾਰੇ ਮੁਲਕ ਤੋਂ ਘੱਟ ਯਾਨੀ ਕਿ ਜੇ ਮੈਂ ਦੁਬਾਰਾ ਦੱਸ ਰਿਹਾ ਵੀ ਜੇ ਜਿਹੜਾ ਤੁਸੀਂ ਸਭ ਤੋਂ ਮਾੜੀ ਕਹਿ ਰਹੇ ਹੋ ਜੇ ਉੱਥੇ ਵੀ 100 ਬੰਦੇ ਨੇ ਅਪਲਾਈ ਕੀਤਾ ਹੈ ਤਾ ਉੱਥੇ ਵੀ 0.21 ਹੈ ਯਾਨੀ ਕਿ ਇੱਕ ਬੰਦੇ ਦਾ ਕੰਮ ਉੱਥੇ ਵੀ ਡਿਲੇ ਨਹੀਂ ਹੈਗਾ ਸੋ ਮੇਰੇ ਕਹਿੰਦਾ ਮਤਲਬ ਹੈ ਕਿ ਇਹ ਜੀ ਸਰਵਿਸ ਐਫੀਸ਼ੀਐਂਟ ਸਰਵਿਸ ਡਿਲੀਵਰੀ ਹੈ ਜਿਹੜੀ ਉਹ ਪੂਰੇ ਮੁਲਕ ਦੇ ਵਿੱਚ ਕਿਤੇ ਨਹੀਂ ਹੈ ਔਰ ਪਿਛਲੇ ਸਾਲ ਸਾਨੂੰ ਗਵਰਨਮੈਂਟ ਆਫ ਇੰਡੀਆ ਨੇ ਇਹਦੇ ਲਈ ਰਿਵਾਰਡ ਵੀ ਕੀਤਾ ਸੀਗਾ ਪੰਜਾਬ ਸਰਕਾਰ ਨੂੰ ਰਿਕੋਗਨਾਈਜ਼ ਕੀਤਾ ਸੀਗਾ ਸੇਵਾ ਕੇਂਦਰਾਂ 'ਚ ਕੰਮਕਾਜ ਨੇ ਲੋਕਾਂ ਨੂੰ ਬਹੁਤ ਭੀੜ ਲੱਗਦੀ ਹੈ ਇਹ ਚੀਜ਼ ਅਕਸਰ ਦੇਖਦੇ ਹਾਂ ਕਿ ਸੇਵਾ ਕੇਂਦਰਾਂ 'ਚ ਬਹੁਤ ਭੀੜ ਹੈ ਇਸ ਨੂੰ ਲੈ ਕੇ ਵੀ ਕੋਈ ਘਟਾਉਣ ਨੂੰ ਨਹੀਂ ਕੋਈ ਪਲੈਨਿੰਗ ਕੀਤੀ ਜਾ ਰਹੀ ਨਹੀਂ ਉਹ ਉਹਦੇ ਵਿੱਚ ਕੁਝ ਜਿੱਥੇ ਕਿਤੇ ਡੀਸੀਸ ਰਿਪੋਰਟ ਮੰਗੇ ਜਿੱਥੇ ਕਿਤੇ ਕੋਈ ਸੇਵਾ ਕੇਂਦਰ ਵਧਾਉਣ ਦੀ ਜ਼ਰੂਰਤ ਹੈ ਕਈ ਕਿਸੇ ਸੇਵਾ ਕੇਂਦਰ 'ਚ ਕੋਈ ਕਾਊਂਟਰ ਵਧਾਉਣ ਦੀ ਜ਼ਰੂਰਤ ਹੈ ਇਹ ਤਾਂ ਜਿਵੇਂ ਜਿਵੇਂ ਕੰਮ ਆਨਲਾਈਨ ਹੋਈ ਜਾਊਗਾ ਉਵੇਂ ਕੰਮ ਤਾਂ ਵਧਣਾ ਹੀ ਹੈ ਜਿਵੇਂ ਅਸੀਂ ਤੋਂ ਪਹਿਲਾਂ ਆਪਾਂ ਗੱਲ ਕਰਕੇ ਹਟਿਆ ਰੈਵਨਿਊ ਦੀ ਗੱਲ ਕਰਕੇ ਹਟਿਆ ਯਾ ਟਰਾਂਸਪੋਰਟ ਦੀ ਗੱਲ ਕਰਕੇ ਹਟਿਆ ਜਦੋਂ ਐਡੀਸ਼ਨਲ ਮਹਿਕਮਿਆਂ ਦਾ ਕੰਮ ਸੇਵਾ ਕੇਂਦਰਾਂ ਦੇ ਵਿੱਚ ਆਊਗਾ ਤੇ ਰਸਤਾ ਵਧਣਾ ਹੀ ਹੈ ਨਾ ਉਹਦੇ ਲਈ ਜੇ ਸੇਵਾ ਕੇਂਦਰ ਵਧਾਉਂਦੀ ਮੁਲਾਜ਼ਮ ਵਧਾਉਂਦੀ ਇਨਫਰਾਸਟ੍ਰਕਚਰ ਵਧਾਉਂਦੀ ਜੋ ਵੀ ਲੋਡ ਪਊਗੀ ਉਹ ਕਰਾਂਗੇ ਬਜ਼ੁਰਗਾਂ ਦੇ ਫਿੰਗਰਪ੍ਰਿੰਟ ਮਿਲ ਜਾਂਦੇ ਬਜ਼ੁਰਗਾਂ ਦੇ ਫਿੰਗਰਪ੍ਰਿੰਟ ਜਿਹੜੇ ਹੈਗੇ ਆ ਉਹ ਮਿਟ ਜਾਂਦੇ ਨੇ ਬਹੁਤ ساری ਪ੍ਰੋਬਲਮਾਂ ਆਉਂਦੀਆਂ ਕਿਉਂਕਿ ਉਹਨਾਂ ਦੇ ਫਿੰਗਰਪ੍ਰਿੰਟ ਜਿਹੜੇ ਹੈਗੇ ਆ ਉਹ ਨਹੀਂ ਜਿਹੜੀ ਮਸ਼ੀਨ ਦੇ ਚੱਕਦੀ ਉੱਥੇ ਉਹਦੇ ਬਾਰੇ ਕੀ ਨਹੀਂ ਉਹਦੇ 'ਚ ਦੇਖੋ ਇਸ ਤਰ੍ਹਾਂ ਕਿ ਫਿੰਗਰਪ੍ਰਿੰਟ ਹੈ ਜਿਹੜਾ ਪੂਰੀ ਰਿਕੁਆਇਰਮੈਂਟ ਹੁੰਦੀ ਹੈ ਜੇ ਫਿੰਗਰਪ੍ਰਿੰਟ ਨਹੀਂ ਹੈਗਾ ਤਾਂ ਆਈਦਰ ਰਟੀਨੇ ਜਿਹੜਾ ਉਹਦੇ ਨਾਲ ਕੰਮ ਚੱਲ ਸਕਦਾ ਹੈ ਜੇ ਇਹ ਇਹ ਸਾਡੇ ਸੇਵਾ ਕੇਂਦਰਾਂ 'ਚ ਪ੍ਰੋਬਲਮ ਨਹੀਂ ਆਉਂਦੀ ਹੈਗੀ ਇਹ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਜਿੱਥੇ ਰਾਸ਼ਨ ਦੀ ਡਿਸਟ੍ਰਿਬਿਊਸ਼ਨ ਹੁੰਦੇ ਉੱਥੇ ਇੱਕ ਦੋ ਵਾਰੀ ਸੁਣਨ ਨੂੰ ਮਿਲੀ ਹੈ ਉਹਦੇ ਵਿੱਚ ਜੇ ਉਹਦੇ ਉਹਦੇ ਵਿੱਚ ਵੀ ਕਾਨੂੰਨ ਹੈ ਜਿਹੜਾ ਉਹ ਇਹ ਬਣਾਇਆ ਹੋਇਆ ਹੈ ਅਸੀਂ ਕਿ ਜੇ ਕਿਤੇ ਇਹ ਜੀ ਕਿਸੇ ਬਜ਼ੁਰਗ ਨੂੰ ਪ੍ਰੋਬਲਮ ਆਉਂਦੀ ਹੈ ਤੇ ਉਹ ਜਿਹੜਾ ਉਹਨਾਂ ਦਾ ਲੋਕਲ ਇਨਸਪੈਕਟਰੀਆ ਐਫਐਸਓ ਫੋਰਲੈਂਡ ਸਪਲਾਈਜ਼ ਡਿਪਾਰਟਮੈਂਟ ਦੇ ਹੈਗੇ ਉਹ ਇੱਕ ਵਾਰੀ ਉਹਨਾਂ ਨੂੰ ਸਰਟੀਫਾਈ ਜਿਹੜਾ ਸਰਟੀਫਾਈ ਕਰਕੇ ਦੇ ਦੇਣਗੇ ਉਹਨਾਂ ਨੂੰ ਬਿਨਾ ਥਾਂਵੇਂ ਇੰਪਰੇਸ਼ਨ ਦੋ ਮਿਲਣਾ ਸ਼ੁਰੂ ਹੋ ਜਾਊਗਾ ਸੋ ਪ੍ਰੋਸੈਸ ਹਰੇਕ ਚੀਜ਼ ਦੇ ਇਨ ਪਲੇਸ ਹੈ ਅਦਰ ਦਨ ਦਿਸ ਦੇ ਆ ਟੂ ਇਸ਼ੂ ਆਮ ਚਾਹੁੰਦਾ ਆਸਕ ਇੱਕ ਅਟਾਟਾ ਗੜਛਾ ਕਰਨੋਂ ਜਿਹੜਾ ਹਾਈਵੇ ਹੈਗਾ ਉਹਦੇ ਤੋਂ ਸਰ 8 ਕਿਲੋਮੀਟਰ ਦਾ ਪਾਸ ਹੈ ਜਿੱਥੇ ਕਾਰ ਸੇਵਾ ਵਾਲਿਆਂ ਨੇ ਖੁਦ ਹੀ ਉਹ ਫੋਰ ਲੇਨ ਬਣਾਇਆ ਬਿਕੋਜ਼ देयर वाज ਨੀਡ ਫਾਰ ਅ ਰੂਡ ਬਟ ਵਨ ਆਫ ਦ ਕੇਸਿਸ ਇਜ਼ ਜਿਹੜਾ ਕਾਰ ਸੇਵਾ ਵਾਲਿਆਂ ਤੇ ਵੀ ਤੇ ਲੋਕ ਆਪਣੇ ਹਸੜਕਾਂ ਬਣਾ ਰਹੇ ਆ ਇਹ ਗਮਨਟ ਦੇ ਪਾਰਟ ਤੇ ਨਿਕਲ ਸਕਦਾ ਜਾਂ ਕੁਝ ਹੋਰ ਇਸ਼ੂ ਹੋ ਸਕਦਾ ਨਹੀਂ ਇਹ ਤਾਂ ਮੈਨੂੰ ਤੁਹਾਡੇ ਤੋਂ ਹੁਣੇ ਪਤਾ ਲੱਗ ਰਿਹਾ ਜੀ ਮੈਨੂੰ ਲੈਟ ਮੀ ਚੈੱਕ ਇਟ ਅਪ ਵਿਦ ਪੀ ਡਬਲਯੂ ਡੀ ਬੇਰੇ ਧਿਆਨ ਦੇ ਵਿੱਚ ਨਹੀਂ ਹੈ ਸੈਕੰਡਲੀ ਸਰ ਕਿਉਂਕਿ ਅਸੀਂ ਦੇਖਿਆ ਵੀ ਸੋਸ਼ਲ ਮੀਡੀਆ ਇਨਫਲੂਐਂਸਰਸ ਆਰ ਅੰਡਰ ਥ੍ਰੈਟ ਇਨ ਪੰਜਾਬ ਅਲੱਗ ਅਲੱਗ ਸਰ ਦੇ ਵਿੱਚ ਲੱਗੀ ਹੈ ਉਹਨੇ ਆਪਣਾ ਅਕਾਊਂਟ ਸੋਸ਼ਲ ਮੀਡੀਆ ਹੀ ਡੀਲੀਟ ਕਰਤਾ ਸੋ ਚਾਹੇ ਕੁਝ ਐਲੀਮੈਂਟਸ ਨੂੰ ਥ੍ਰੈਟ ਕਰਵੇ ਤੁਹਾਡਾ ਇਹ ਦੇ ਆਨ ਫੀਅਰ ਸਿਕੋਸ ਨਹੀਂ ਦੇਖੋ ਇਸ ਤਰ੍ਹਾਂ ਕਿ ਇਫ ਐਨੀਬਾਡੀ ਇਜ਼ ਅੰਡਰ ਫੀਅਰ অর ਥ੍ਰੈਟ ਫॉर दैट ਦੇ ਡੋਨਟ ਨੀਡ ਟੂ ਬੀ ਨੀਡ ਟੂ ਫੀਅਰ ਫॉर दैट ਪੰਜਾਬ ਪੁਲਿਸ অর ਪੰਜਾਬ ਨੂੰ ਪੰਜਾਬ ਸਰਕਾਰ ਦੀਆਂ ਸਖਤ ਅਦਾਇਤਾ ਨੇ ਕਿ ਕਿਸੇ ਵੀ ਇਹ ਜਿਹੜੇ ਕੋਈ ਸੈਲਫ ਸਟਾਈਲਡ ਵਿਜੀਲੈਂਟ ਬਣੇ ਹੋਏ ਨੇ ਠੇਕੇਦਾਰ ਬਣੇ ਹੋਏ ਨੇ ਸਮਾਜ ਦੇ ਉਹਨਾਂ ਦੇ ਨਾਲ ਕਿਸੇ ਵੀ ਤਰੀਕੇ ਦੀ ਲਿਹਾਜ਼ ਨਹੀਂ ਕੀਤੀ ਜਾਊਗੀ ਜੇ ਕੋਈ ਇਹ ਜੀ ਗੱਲ ਕਿਸੇ ਦੇ ਵੀ ਧਿਆਨ ਦੇ ਵਿੱਚ ਆਉਂਦੀ ਹੈ ਤੁਸੀਂ ਪੁਲਿਸ ਦੇ ਧਿਆਨ ਦੇ ਵਿੱਚ ਲੈ ਕੇ ਆਓ ਔਰ ਉਹਨੂੰ ਸ਼ਕਤੀ ਨਾਲ ਪੁਲਿਸ ਸਰਕਾਰ ਨੇ ਜਿੱਠੀ ਹੈ ਜੀ ਅਮਰ ਜੀ ਦਰਬਾਰ ਸਾਹਿਬ ਤੇ ਗਰੰਟੀ ਜੀ ਲੈਨੇ ਉਹ ਜੀ ਦੱਸ ਫੋਟ ਕਰ ਰਹੇ ਨੇ ਜਿਹੜਾ ਇਹ ਹਿਊਜ਼ ਹੈ ਉਹ ਕਹਿੰਦੇ ਕੀਤਾ ਉਹ ਜਿਹਦਾ ਹੀ ਹੋਣਾ ਚਾਹੀਦਾ ਇਹਨਾਂ ਦੇ ਨਾਲ ਜਿਹੜਾ ਮਰਡਰ ਹੋਇਆ ਬਿਨਰ ਦੇ ਵਿੱਚ ਨੇ ਕੀ ਕਰ ਰਹੇ ਨੇ ਉਹ ਜਿਹੜਾ ਪਠਿੰਡਾ ਦੇ ਵਿੱਚ ਸੋਸ਼ਲ ਮੀਡੀਆ ਇਨਫਲੂਐਂਸਰ ਦਾ ਮਰਡਰ ਹੋਇਆ ਉਸ ਨੂੰ ਉਹ ਸਪੋਰਟ ਕਰ ਰਹੇ ਨੇ ਕੌਣ ਕਰ ਰਹੇ ਨੇ ਤੁਹਾਨੂੰ ਜਿਹੜਾ ਸਰਬੰਸਾਹ ਤੇ ਹੱਥ ਕਰਨੀ ਨਹੀਂ ਮੈਂ ਤਾਂ ਨਹੀਂ ਦੇਖੋ ਜੀ ਇਸ ਚੀਜ਼ ਗੱਲ ਉਹਨਾਂ ਦੀ ਗੱਲ ਨਾਲ ਸਹਿਮਤ ਹਾਂ ਇਹ ਤਾਂ ਜੇ ਹਰ ਕੋਈ ਆਪ ਕਾਨੂੰਨ ਉਹ ਆਪ ਦੇ ਹੱਥ ਦੇ ਵਿੱਚ ਲੈਣ ਲੱਗ ਗਿਆ ਤੇ ਫਿਰ ਤਾਂ ਅਨਾਰਕੀ ਫੈਲ ਜੂਗੀ ਆਈ ਆਈ ਡੋਨਟ ਥਿੰਕ ਕਿ ਕਿਸੇ ਵੀ ਰਿਸਪਾਂਸਿਬਲ ਸੀਟ ਦੇ ਉੱਪਰ ਬੈਠੇ ਹੋਏ ਕਿਸੇ ਵੀ ਸਤਕਾਰੀ ਵਿਚਾਇਓ ਕਿਸੇ ਧਰਮ ਮਜ਼ਬ ਫਿਰਕੇ ਨਾਲ ਨੂੰ ਬਿਲੋਂਗ ਕਰਦੇ ਨੇ ਪਰ ਜੇ ਉਹ ਕਿਸੇ ਰਿਸਪੌਂਸਿਬਲ ਥਾਂ ਦੇ ਉੱਪਰ ਪਲੇਸ ਨਹੀਂ ਤਾਂ ਇਹ ਜੀ ਗੱਲ ਜਿਹੜੀ ਮੈਂ ਸਮਝਦਾ ਕਿ ਨਹੀਂ ਕਰਨੀ ਚਾਹੀਦੀ ਹਾਂ ਜੇ ਕਿਸੇ ਦੀਆਂ ਕੋਈ ਧਾਰਮਿਕ ਭਾਵਨਾਵਾਂ ਹਰਟ ਹੁੰਦੀਆਂ ਨੇ ਕੋਈ ਹੋਰ ਹੁੰਦਾ ਤਾਂ ਉਹਦੇ ਲਈ ਲਾਅ ਹੈ ਜਿਹੜਾ ਉਹ ਵੈਲ ਇਨ ਪਲੇਸ ਹੈ ਉਹਦੇ ਮੁਤਾਬਕ ਸਰਕਾਰ ਔਰ ਪੁਲਿਸ ਕਰ ਵੀ ਕਰੂਗੀ ਹਾਂ ਹਾਂ ਨੂੰ ਲੱਗਦਾ ਨਹੀਂ ਇਹਦੇ ਉੱਤੇ ਜਿਹੜੀ ਵੈਰੀਏਟੀ 11 ਹੈ ਜੀ ਹੈ ਸੋਸ਼ਲ ਬਿਜੇ ਦਾ ਜਿਹੜੀ ਆਰਐਮ ਕਮਿਸ਼ਨ ਦੁਆਰਾ ਉਸ ਨੂੰ ਕੰਟਰੋਲ ਕਰਨ ਦੀ ਬਹੁਤ ਜ਼ਰੂਰਤ ਹੈ ਕਿ ਉਸ ਤੇ ਕੋਈ ਨਹੀਂ ਡੈਫੀਨਿਟਲੀ ਕੰਟਰੋਲ ਕਰਨਾ ਚਾਹੀਦਾ ਪਰ ਉਹ ਮੈਂ ਸਮਝਦਾ ਕਿ ਜਿਹੜਾ ਇਹ ਮੀਡੀਆ ਦਾ ਦਾ ਡੋਮੇਨ ਹੈ ਇਹ ਮੋਰਲੈਸ दैट इज ਕੰਟਰੋਲਡ ਬਾਈ ਦ ਸੈਂਟਰਲ ਐਕਟ ਉਹਦਾ ਗਵਰਨਮੈਂਟ ਆਫ ਇੰਡੀਆ ਨੂੰ ਹੀ ਉਹਦੇ ਉੱਪਰ ਕੰਮ ਡਾ ਕਰਨਾ ਚਾਹੀਦਾ ਪਰ ਫਿਰ ਵੀ ਇਹ ਦੇਖੋ ਇਹ ਨਹੀਂ ਹੈ ਕਿ ਕੱਲਾ ਕਾਨੂੰਨ ਕੰਟਰੋਲ ਕਰੇ ਮੈਂ ਸਮਝਦਾ ਕਿ ਇੱਕ ਸੈਲਫ ਰਿਸਟ੍ਰੇਂਟ ਵੀ ਹਰ ਸਿਟੀਜ਼ਨ ਨੂੰ ਆਪ ਦੇ ਉੱਪਰ ਚਾਹੀਦਾ ਹੈ ਕੁਝ ਵੀ ਪੋਸਟ ਕਰੀ ਚੱਲੋ ਤੁਸੀਂ ਜਸਟ ਫॉर ਲਾਈਕਸ दैट इज ऑल्सो नॉट ਐਕਸੈਪਟੇਬਲ ਉਹ ਵੀ ਜਾਇਜ਼ ਨਹੀਂ ਹੈ ਸੋ ਇਨਾਂ ਕਾ ਡੀਸੈਂਸੀ ਤਾਂ ਹਰ ਕਿਸੇ ਨੂੰ ਚਾਹੀਦੀ ਵੀ ਹੈ ਪਰ ਜੇ ਕੋਈ ਉਸ ਡੀਸੈਂਸੀ ਨੂੰ ਕ੍ਰੋਸ ਵੀ ਕਰਦਾ ਹੈ ਪਰ ਇਹਦਾ ਮਤਲਬ ਇਹ ਵੀ ਨਹੀਂ ਹੈ ਕਿ ਕੋਈ ਬੰਦਾ ਕਾਨੂੰਨ ਆਉ ਦੇ ਹੱਥ ਚ ਲਵੇ ਅਮਨਜੀਤ ਵਿਕ੍ਰਮ ਸਿੰਘ ਮਜੀਠੀਆ ਨੇ ਕੁਝ ਫੋਟੋ ਜੁਨੇ ਤੁਹਾਡੇ ਕੈबिनेट ਕੁਲੀਗ ਨੇ ਡਾਕਟਰ ਅਵਜੋਦ ਜੁਨਾਦਿਆ ਸ਼ੇਅਰ ਕੀਤੀਆਂ ਨੇ ਤੇ ਕਹਿੰਦੇ ਕਿ ਅਪਰਚਨਲ ਫੋਟੋਸ ਮੈਂ ਕਹਿੰਦੇ ਕਿ ਤੀਫਾ ਦੇਣਾ ਚਾਹੀਦਾ ਡਿਜ਼ਾਈਨ ਕਰਨਾ ਚਾਹੀਦਾ ਇਹ ਮੰਨਣਾ ਉਹਦੇ ਬਾਰੇ ਤਾਂ ਡਾਕਟਰ ਅਵਜੋਦ ਨੇ ਕੱਲ ਨਾਲ ਦੀ ਨਾਲ ਹੀ ਪੋਜ਼ਿਟਿਵ ਆਪਾਇਤੀ ਸੀਗੀ ਤੁਸੀਂ ਉਹ ਵੀ ਮੈਂਸ਼ਨ ਕਰੋ ਜਿਹੜੀ ਚ ਇੱਕ ਚੀਜ਼ ਉਹ ਖੁਦ ਹੀ ਕਲੈਰੀਫਾਈ ਕਰ ਚੁੱਕੇ ਉਹਦੇ ਬਾਰੇ ਮੈਨੂੰ ਤਾਂ ਕਿਸੇ ਦੀ ਲੋੜ ਹੀ ਨਹੀਂ ਹੈਗੀ ਐਫ ਆਈ ਆਰ ਅੱਜ ਡਾਕਟਰ ਅਬਜੋਦ ਕਰ ਰਹੇ ਹੈ ਮਾਨਾਣੀ ਦਾ ਕੇਸ ਵੀ ਕਰ ਰਹੇ ਹੈ ਟੈਲ ਦੇ ਪੀਸੀ ਵੀ ਕਰ ਰਹੇ ਹੈ ਕਿ ਮੇਰੀ ਇਵੇਂ ਨੂੰ ਬਰਾਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਆ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਇਸਤੇਮਾਲ ਕੀਤਾ ਨਹੀਂ ਡੈਫੀਨਿਟਲੀ ਜੀ ਮੈਂ ਸਮਝਦਾ ਕਿ ਰਾਜਨੀਤੀ ਇੰਨੇ ਉੱਚੇ ਇੰਨੇ ਹਲਕੇ ਲੈਵਲ ਤੱਕ ਕੋਈ ਵਿਅਕਤੀ ਲੈ ਜਾਊਗਾ ਇਹ ਮੈਂ ਐਕਸਪੈਕਟ ਨਹੀਂ ਕਰਦਾ ਇਹ ਜਾਇਜ਼ ਨਹੀਂ ਹੈ बाकी डॉक्टर नवजोत ने कल ट्वीट भी दे बारे की ढाई बजे प्रेस कॉन्फ्रेंस कर रहे हैं आई थिंक वो सारी डिटेल्स लिटेल खुद ही थोड़े तो सामने रख देंगे लेकिन आप पार्टी प्रधान भी हैं और ऐसे में पार्टी की छवि को भी उस उस धक्का लगता है तो उस पर क्या कहेंगे नहीं पार्टी, पार्टी, पार्टी की पार्टी की छवि को धक्का कैसे लगता है वो उन्होंने उन्होंने कहा है कि सुनिए उन्होंने कहा है कि मेरी एक्स वाइफ के साथ मेरी जो प्राइवेट फोटोज हैं उसको एआई से के साथ उसको मॉर्फिंग करके उसको छेड़छाड़ करके उसके डाला जा रहा है ਇਹ ਪਾਰਟੀ ਦੀ ਛਵੀ ਕੋਸੇ ਕਿਵੇਂ ਧੱਕਾ ਲਗੇਗਾ ਜੀ ਇਹ ਤਾਂ ਜੋ ਬੰਦਾ ਡਾਲ ਰਹਾ ਹੈ ਉਸ ਦਾ ਕਿਰਦਾਰ 'ਤੇ ਉਪਰ ਸਵਾਲ ਖੜਾ ਹੁੰਦਾ ਹੈ ਕਿ ਉਹ ਇਤਨੀ ਹਲਕੀ ਰਾਜਨੀਤੀ ਕਰਨਗੇ ਅਬ ਜਿਸ ਤਰ੍ਹਾਂ ਉਹਨਾਂ ਨੇ ਬੀਟ ਕੀਤਾ ਕਿ ਇਹ ਕਹਿੰਦੇ ਕਿ ਪਹਿਲਾਂ ਦੋ ਪਹਿਲਾਂ ਦੋ ਵੱਡੇ ਲੀਡਰਾਂ ਆਦੇ ਪਾਰਟੀ ਦੇ ਹੁਣ ਆ ਤੀਜਾ ਲੀਡਰ ਜਿਹੜਾ ਹੈ ਉਹ ਵੀ ਇਸ ਤਰ੍ਹਾਂ ਦੀਆਂ ਉਸੀਆਂ ਬੋਲ ਲਗਾ ਸਾਹਿਬ ਬਾਰੇ ਉਹਨਾਂ ਦਾ ਕੀ ਵਿਚਾਰ ਹੈ ਜੀ ਮੇਰੀ ਕਹਿੰਦਾ ਮਤਲਬ ਇਹ ਹੈ ਕਿ ਚਾਹੇ ਅਸੀਂ ਲੋਕ ਆ ਚਾਹੇ ਤੁਸੀਂ ਲੋਕ ਆ ਆਪਾਂ ਡੈਮੋਕ੍ਰੇਸੀ ਦੇ ਲੋਕਤੰਤਰ ਦੇ ਥੰਮ ਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਇੰਨੀ ਹਲਕੀ ਹੋਛੀ ਰਾਜਨੀਤੀ ਸਿਰਫ ਔਰ ਸਿਰਫ ਚਾਰ ਵੋਟਾਂ ਦੇ ਲਈ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ ਤੇ ਮਜੀਠੀਆ ਜੀ ਜੇ ਇੰਨੇ ਸਮਾਜ ਦੇ ਠੇਕੇਦਾਰ ਨੇ ਤੇ ਇਹ ਜੀਆਂ ਖਬਰਾਂ ਜਾਂ ਫੋਟੋ ਉਹਨਾਂ ਨੂੰ ਹਰ ਇਲੈਕਸ਼ਨ ਤੋਂ ਦੋ ਦਿਨ ਪਹਿਲਾਂ ਹੀ ਕਿਉਂ ਮਿਲਦੀਆਂ ਨੇ ਸੋ ਮੇਰੇ ਕਹਿਣ ਦਾ ਮਤਲਬ ਹੈ ਇੰਨੀ ਇੰਨੀ ਵੈਰੀ ਸੌਰੀ ਸਟੇਟ ਆਫ ਅਫੇਅਰਸ ਬੜਾ ਅਨਫੋਰਚੂਨੇਟ ਹੈ ਕਿ ਕਿੰਨੇ ਹਲਕੇ ਦਰਜੇ ਦੀ ਰਾਜਨੀਤੀ ਦੇ ਵਿੱਚ ਪੰਜਾਬ ਦੇ ਪੋਲੀਟਿਕਲ ਲੀਡਰਸ ਨੇ ਜਿਹੜੇ ਕੁਝ ਕੋ ਚੰਦ ਕੀ ਨੇ ਦੋ ਚਾਰ ਨੇ ਉਂਗਲਾ ਤੇ ਗਿੰਨ ਲਓ ਸੀ ਬਾਕੀ ਤਾਂ ਸਾਰੇ ਠੀਕ ਠਾਕ ਹੀ ਨੇ ਟਾਈਮਿੰਗ ਵੀ ਚਰਚਾ ਦਾ ਵਿਸ਼ਾ ਇਲੈਕਸ਼ਨ ਦੇ ਦੌਰਾਨ ਇਹ ਸਭ ਇਹ ਤਾਂ ਮੈਂ ਤਾਂ ਭੁੱਲ ਗਿਆ ਆਪਕੋ ਕਿ ਇਹ ਸਿਰਫ ਔਰ ਸਿਰਫ ਇਲੈਕਸ਼ਨ ਵਿੱਚ ਕਿਉਂ ਨਿਕਲ ਕੇ ਆਤਾ ਹੈ ਔਰ ਉਹ ਵੀ ਜੋ ਰਵਜੋਤ ਨੇ ਖੁਦ ਬੋਲ ਦਿਆ ਕਿ ਐਕਸ ਵਾਈਫ ਕੇ ਸਾਥ ਜੋ ਪ੍ਰਾਈਵੇਟ ਪਿਕਚਰਸ ਹੈ ਉਹ ਮੋਰਫੀ ਕਰਕੇ ਦੇ ਦੀ ਇਹ ਕੋਈ ਕੋਈ ਅਬ ਇਹ ਲੋਗ ਲੋਗੋਆਂ ਦੇ ਬੈਡਰੂਮ ਤੱਕ ਵੀ ਘੁਸੇਗੇ ਥੀ ਰੈਡੀਕਲਸ ਯਾਰ ਦਿਸ ਇਸ ਦਿਸ ਇਸ ਟੋਟਲ ਨੌਨਸੈਂਸ ਐਂਡ ਕ੍ਰੈਪ ਵਾਟ ਵਾਟ ਥੀਸ ਪੀਪਲ ਆਰ ਡੂਇੰਗ ਹੋਰ ਜੀ ਕੁਛ ਮੰਨ ਜੀ ਜਿਹੜਾ ਤੁਸੀਂ ਕਹੇ ਸੀ ਪਹਿਲੇ ਨੰਬਰ ਤੇ ਆਈ ਹੈ ਆਪਣੀ ਸਟੇਟ ਇਹ ਸਰਵੇ ਹੈ ਸੀ ਬਾਕੀ ਸਟੇਟਾਂ ਨਾਲ ਵੀ ਇਹ ਪਿਛਲੇ ਪਿਛਲੇ ਸਾਲ ਗਵਰਨਮੈਂਟ ਆਫ ਇੰਡੀਆ ਨੇ ਸਾਨੂੰ ਰਿਵਾਰਡ ਕੀਤਾ ਜੀ ਮੈਂ ਉਹ ਤੁਹਾਨੂੰ ਦੱਸ ਰਿਹਾ ਕਿ 99.88 ਪਰਸੈਂਟ ਦਾ ਸਾਡਾ ਡਿਲੀਵਰੀ ਰੇਟ ਹੈ ਇਹਨਾਂ ਪੂਰੇ ਮੁਲਕ 'ਚ ਕਿਤੇ ਨਹੀਂ ਹੈ ਠੀਕ ਹੈ ਜੀ ਓਕੇ ਜੀ ਥੈਂਕ ਯੂ